ਸਤਿਗੁਰਾਂ ਦੀ ਸਾਜੀ ਤੇ ਨਿਵਾਜੀ, ਗੁਰੂ ਰੂਪ ਗੁਰੂ ਪਿਆਰੇ ਪਰਮ ਸਤਿਕਾਰਯੋਗ ਸਮੂਹ ਸਾਧ ਸੰਗਤ ਜੀਓ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਆਪਣੇ ਗੁਰਦੁਆਰਾ ਸਾਹਿਬ ਵਿਖੇ ਪਿਛਲੇ 10 ਸਾਲ ਤੋਂ ਬੱਚਿਆਂ ਨੂੰ ਸਿੱਖ ਕੌਮ ਦੀ ਜੋ ਵਿਰਾਸਤੀ ਖੇਡ ਗੱਤਕਾ, ਸਿੱਖ ਕੌਮ ਦਾ ਜੋ ਮਾਰਸ਼ਲ ਆਰਟ ਗੱਤਕਾ ਹੈ, ਗੱਤਕੇ ਦੀ ਸਿਖਲਾਈ ਦਿੱਤੀ ਜਾਂਦੀ ਹੈ। ਮੀਰੀ ਪੀਰੀ ਗੱਤਕਾ ਅਖਾੜਾ ਜੋ ਪਿਛਲੇ ਤਕਰੀਬਨ 10 ਸਾਲ ਤੋਂ ਚੱਲ ਰਿਹਾ ਹੈ, ਆਪਣੇ ਨਗਰ ਦੇ ਹੀ ਬੱਚੇ ਇਸ ਗੱਤਕੇ ਦੇ ਵਿੱਚ ਸਿਖਲਾਈ ਲੈਂਦੇ ਨੇ ਔਰ ਇਹਨਾਂ ਬੱਚਿਆਂ ਦੇ ਵੱਲੋਂ ਬਹੁਤ ਸਾਰੀਆਂ ਜੋ ਮੱਲਾਂ ਹਨ ਮਾਰੀਆਂ ਗਈਆਂ ਨੇ। ਇਹਨਾਂ ਬੱਚਿਆਂ ਨੂੰ ਮੀਰੀ ਪੀਰੀ ਗੱਤਕਾ ਅਖਾੜੇ ਦੇ ਜੋ ਪ੍ਰਬੰਧਕ ਰਘਵੀਰ ਸਿੰਘ ਜੀ, ਜਸਵੀਰ ਸਿੰਘ ਜੀ, ਜਸਪ੍ਰੀਤ ਸਿੰਘ ਜੀ, ਬਲਰਾਜ ਸਿੰਘ ਜੀ, ਇਹਨਾਂ ਦੇ ਵੱਲੋਂ ਹਰ ਰੋਜ਼ ਹਾਜ਼ਰੀਆਂ ਭਰ ਕੇ ਬੱਚਿਆਂ ਨੂੰ ਗੱਤਕਾ ਸਿਖਾਇਆ ਜਾਂਦਾ ਹੈ। ਔਰ ਖਾਸ ਤੌਰ ਤੇ ਆਪਾਂ ਨੇ ਗੁਰਦੁਆਰਾ ਸਾਹਿਬ ਦੇ ਵੱਲੋਂ ਸਰਦਾਰ ਅਮਰਜੀਤ ਸਿੰਘ ਜੀ ਭੱਟੀ, ਜੋ ਕਿ ਗੱਤਕੇ ਦੇ ਕੋਚ ਹਨ ਔਰ ਸਪੈਸ਼ਲ ਲੁਧਿਆਣੇ ਤੋਂ ਆਉਂਦੇ ਹਨ, ਇਹਨਾਂ ਦੇ ਵੱਲੋਂ ਬਹੁਤ ਸਾਰੇ ਬੱਚੇ ਜਿੱਥੇ ਆਪਣੇ ਨਗਰ ਦੇ ਵਿੱਚ ਸਿਖਲਾਈ ਕੀਤੀ ਜਾਂਦੀ ਹੈ, ਹੋਰ ਲੁਧਿਆਣੇ ਦੇ ਵਿੱਚ ਵੀ ਕਈ ਜਗ੍ਹਾ ਤੇ ਜਾ ਕੇ ਇਹਨਾਂ ਦੇ ਵੱਲੋਂ ਬੱਚਿਆਂ ਨੂੰ ਗੱਤਕੇ ਦੀ ਸਿਖਲਾਈ ਦਿੱਤੀ ਜਾਂਦੀ ਹੈ। ਔਰ ਆਪ ਜੀ ਨੂੰ ਪਤਾ ਹੀ ਹੈ ਕਿ ਗੱਤਕਾ ਗੁਰੂ ਦੀ ਬਖਸ਼ੀ ਹੋਈ ਖੇਡ ਹੈ ਔਰ ਗੱਤਕਾ ਜਦੋਂ ਬੱਚਾ ਸਿੱਖਦਾ ਹੈ, ਉਹ ਗੁਰੂ ਦੇ ਨਾਲ ਵੀ ਜੁੜਦਾ ਹੈ, ਬਾਣੀ ਦੇ ਨਾਲ ਵੀ ਜੁੜਦਾ ਹੈ, ਬਾਣੀ ਦੇ ਨਾਲ ਵੀ ਜੁੜਦਾ ਹੈ। ਔਰ 10 ਸਾਲਾਂ ਦੀ ਜਿਹੜੀ ਮਿਹਨਤ ਹੈ, ਉਹ ਇਹ ਹੈ ਕਿ ਸਟੇਟ ਪੱਧਰ ਤੇ ਇਹਨਾਂ ਬੱਚਿਆਂ ਨੇ ਬਹੁਤ ਸਾਰੇ ਇਨਾਮ ਜਿੱਤੇ ਨੇ। ਪਿਛਲੇ ਸਾਲ ਵੀ ਖੇਲੋ ਇੰਡੀਆ ਦਾ ਗੇਮਾਂ ਹੋਈਆਂ ਜਾਂ ਉਸ ਤੋਂ ਪਹਿਲਾਂ ਜਾਗਰਣ ਅਖਬਾਰ ਦੇ ਵੱਲੋਂ ਬਹੁਤ ਵੱਡਾ ਇੱਕ ਕੱਪ ਕਰਾਇਆ ਗਿਆ ਅੰਮ੍ਰਿਤਸਰ ਦੀ ਧਰਤੀ ਤੇ। ਉਸ ਕੱਪ ਦੇ ਵਿੱਚ ਵੀ ਜੋ ਸੋਨੇ ਦਾ, ਗੋਲਡ ਦਾ ਮੈਡਲ ਸੀ, ਮੀਰੀ ਪੀਰੀ ਗੱਤਕਾ ਅਖਾੜੇ ਦੇ ਵੱਲੋਂ ਜਿੱਤਿਆ ਗਿਆ। ਸੋ ਇੱਕ ਬਹੁਤ ਵੱਡੀ ਪ੍ਰਾਪਤੀ ਇਹਨਾਂ ਬੱਚਿਆਂ ਦੀ ਹੈ ਔਰ ਇਹਨਾਂ ਨੂੰ ਜੋ ਸਿਖਲਾਈ ਦੇਣ ਵਾਲੇ ਕੋਚ ਹਨ, ਉਹਨਾਂ ਦੀ ਹੈ। ਇਹਦੇ ਨਾਲ ਆਪਣੇ ਜੋ ਨਗਰ ਦਾ ਨਾਂ ਹੈ, ਉਹ ਵੀ ਭਾਈ ਦੂਰ ਦੂਰ ਤੱਕ ਫੈਲਿਆ ਹੈ। ਆਪਣੇ ਨਗਰ ਦਾ ਨਾਂ ਵੀ ਬਹੁਤ ਦੂਰ ਦੂਰ ਤੱਕ ਰੋਸ਼ਨ ਹੋਇਆ ਹੈ। ਸੋ ਅੱਜ ਦਾ ਜਿਹੜਾ ਇਹ ਸਮਾਗਮ, ਇਹ ਵੀ ਵਿਸ਼ੇਸ਼ ਸਮਾਗਮ ਰੱਖਿਆ ਗਿਆ ਹੈ, ਕਿਉਂਕਿ ਜਨਵਰੀ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਖੇਲੋ ਇੰਡੀਆ ਯੂਥ ਗੇਮਾਂ ਕਰਵਾਈਆਂ ਗਈਆਂ, ਜੋ ਕਿ ਤਾਮਿਲਨਾਡੂ ਦੇ ਵਿੱਚ ਮਦੁਰਾਈ ਸ਼ਹਿਰ ਦੇ ਵਿੱਚ ਇਹ ਖੇਲਾਂ ਕਰਵਾਈਆਂ ਗਈਆਂ ਸੀ, ਜਿਹਦੇ ਵਿੱਚ ਇੰਡੀਆ ਦੀਆਂ 21 ਸਟੇਟਾਂ ਦੇ ਵੱਲੋਂ ਹਿੱਸਾ ਲਿਆ ਗਿਆ, ਪਾਰਟੀਸਪੇਟ ਕੀਤਾ ਗਿਆ। ਆਪਣੇ ਪੂਰੇ ਦੇਸ਼ ਦੇ ਜੋ 21 ਸਟੇਟ ਨੇ, 21 ਸਟੇਟਾਂ ਦੇ ਵੱਲੋਂ ਪਾਰਟੀਸਪੇਟ ਕੀਤਾ ਗਿਆ। ਔਰ ਆਪਣੇ ਲਈ ਖੁਸ਼ੀ ਦੀ ਗੱਲ ਕੀ ਸੀ ਕਿ ਪੰਜਾਬ ਦੀ ਟੀਮ ਚੁਣੀ ਗਈ ਔਰ ਪੰਜਾਬ ਦੀ ਟੀਮ ਦੇ ਵਿੱਚ 13 ਖਿਡਾਰੀ ਚੁਣੇ ਗਏ। ਪੂਰੇ ਪੰਜਾਬ ਦੀ ਟੀਮ ਦੇ ਵਿੱਚੋਂ 13 ਖਿਡਾਰੀ ਚੁਣੇ ਗਏ ਔਰ 13 ਖਿਡਾਰੀਆਂ ਦੇ ਵਿੱਚੋਂ ਜਿਹੜੇ ਅੱਠ ਖਿਡਾਰੀ ਸਨ, ਉਹ ਲੁਧਿਆਣਾ ਜ਼ਿਲ੍ਹੇ ਦੇ ਔਰ ਉਹਨਾਂ ਦੇ ਵਿੱਚੋਂ ਦੋ ਖਿਡਾਰੀ ਆਪਣੇ ਪਿੰਡ ਦੇ ਸਨ। ਇੱਕ ਬਹੁਤ ਵੱਡੀ ਪ੍ਰਾਪਤੀ ਵੀ ਆਪਣੇ ਡੇਹਲੋਂ ਪਿੰਡ ਦੇ ਦੋ ਬੱਚੇ, ਜੋਤਿੰਦਰ ਸਿੰਘ, ਜੋ ਕਿ ਮੇਰਾ ਹੀ ਬੇਟਾ ਹੈ, ਔਰ ਦੂਜੀ ਬੱਚੀ ਸੀ ਜਸਪ੍ਰੀਤ ਕੌਰ, ਉਹ ਭਾਈ ਰਣਜੀਤ ਸਿੰਘ ਜੀ ਉਹਨਾਂ ਦੀ ਬੇਟੀ ਹੈ। ਸੋ ਇਹਨਾਂ ਦੇ ਵੱਲੋਂ ਪੰਜਾਬ ਦੀ ਨੁਮਾਇੰਦਗੀ ਕੀਤੀ ਗਈ ਔਰ ਜੋ ਬਹੁਤ ਵੱਡੀ ਖੁਸ਼ੀ ਦੀ ਗੱਲ ਸੀ ਕਿ ਪੰਜਾਬ ਦੇ ਵੱਲੋਂ ਉੱਥੇ ਓਵਰਆਲ ਟਰਾਫੀ ਜਿੱਤੀ ਗਈ। ਅੱਠ ਗੋਲਡ ਮੈਡਲ ਪੰਜਾਬ ਦੇ ਵੱਲੋਂ ਜਿੱਤੇ ਗਏ, ਅੱਠ ਗੋਲਡ ਮੈਡਲ, ਔਰ ਜਿਨ੍ਹਾਂ ਦੇ ਵਿੱਚ ਆਪਣੇ ਨਗਰ ਦੇ ਦੋਵੇਂ ਬੱਚੇ, ਮੈਂ ਬੇਨਤੀ ਕਰੂੰਗਾ ਦੋਨਾਂ ਬੱਚਿਆਂ ਨੂੰ ਕਿ ਇੱਥੇ ਮਾਈਕ ਦੇ ਕੋਲ ਆਉਣ ਦੀ ਕਿਰਪਾਲਤਾ ਕਰਨ।
ਜੋਤਿੰਦਰ ਸਿੰਘ ਔਰ ਬੱਚੀ ਜਸਪ੍ਰੀਤ ਕੌਰ। ਮੈਂ ਨਾਲ ਹੀ ਬੇਨਤੀ ਕਰਦਾ, ਸਾਡੇ ਜਿਹੜੇ ਕੋਚ ਸਾਹਿਬਾਨ ਹਨ, ਅਮਨਜੀਤ ਸਿੰਘ ਭੱਟੀ ਸਾਹਿਬ, ਉਹ ਵੀ ਆਉਣ ਦੀ ਕਿਰਪਾਲਤਾ ਕਰਨ ਜੀ, ਕਿਉਂਕਿ ਪਤਾ ਲੱਗਣਾ ਚਾਹੀਦਾ ਹੈ ਕਿ ਕੌਣ ਹਨ ਇਹ ਬੱਚੇ ਜਿਨ੍ਹਾਂ ਨੇ ਮਿਹਨਤ ਕੀਤੀ ਔਰ ਇਹ ਸਾਡੇ ਕੋਚ ਸਾਹਿਬ ਜਿਨ੍ਹਾਂ ਨੇ ਮਿਹਨਤ ਕਰਾਈ। ਔਰ ਮੈਂ ਨਾਲ ਹੀ ਬੇਨਤੀ ਕਰਦਾ ਸਰਦਾਰ ਰਘਵੀਰ ਸਿੰਘ ਜੀ, ਕਿਉਂਕਿ ਇਹ ਉਹ ਸ਼ਖਸ ਹਨ ਜਿਹੜੇ ਹਰ ਰੋਜ਼ ਗੁਰੂ ਘਰ ਪਹੁੰਚਦੇ ਨੇ ਔਰ ਬੱਚਿਆਂ ਨੂੰ ਸਿਖਲਾਈ ਦਿੰਦੇ ਨੇ। ਸਾਡੇ ਹੋਰ ਵੀ ਜਸਪ੍ਰੀਤ ਸਿੰਘ ਜੀ, ਜਸਵੀਰ ਸਿੰਘ ਜੀ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਜ਼ਰੂਰ ਸੰਗਤਾਂ ਦੇ ਰੂਬਰੂ ਹੋਣ, ਕਿਉਂਕਿ ਇੱਕ ਬੱਚਿਆਂ ਨੂੰ ਸਾਂਭਣਾ, ਬੱਚਿਆਂ ਨੂੰ ਹਰ ਰੋਜ਼ ਡਿਊਟੀ ਦੇਣੀ, ਹਰ ਰੋਜ਼ ਹੀ ਕਲਾਸਾਂ ਲਗਾਉਣੀਆਂ ਇੱਕ ਬੜੀ ਮਿਹਨਤ ਵਾਲੀ ਗੱਲ ਹੈ, ਜੋ ਕਿ ਇਹਨਾਂ ਦੇ ਵੱਲੋਂ ਹਰ ਰੋਜ਼ ਕਰਵਾਈ ਜਾਂਦੀ ਹੈ। ਮੈਂ ਹੋਰ ਵੀ ਇਹ ਬੇਨਤੀ ਕਰਦਾ ਹਾਂ ਕਿ ਇਹ ਜਿਹੜੀ ਖੇਡ ਹੈ, ਗੁਰੂ ਦੀ ਬਖਸ਼ੀ ਹੋਈ ਖੇਡ ਹੈ, ਔਰ ਜਦੋਂ ਅਸੀਂ ਇਸ ਖੇਡ ਨੂੰ ਖੇਡਦੇ ਹਾਂ, ਸਾਨੂੰ ਇਹਦੇ ਵਿੱਚੋਂ ਗੁਰੂ ਦਾ ਪਿਆਰ ਮਿਲਦਾ ਹੈ, ਇਹਦੇ ਵਿੱਚੋਂ ਸਾਨੂੰ ਗੁਰੂ ਦੀ ਬਖਸ਼ਿਸ਼ ਮਿਲਦੀ ਹੈ। ਜਦੋਂ ਅਸੀਂ ਗੁਰੂ ਦੇ ਨਾਲ ਜੁੜਦੇ ਹਾਂ ਤਾਂ ਅਸੀਂ ਸਿੱਖੀ ਦੇ ਨਾਲ ਜੁੜਦੇ ਹਾਂ। ਜਿਹੜੀਆਂ ਅੱਜ ਕੱਲ੍ਹ ਦੀਆਂ ਭੈੜੀਆਂ ਅਲਾਮਤਾਂ ਨੇ, ਨਸ਼ਿਆਂ ਵਰਗੀਆਂ ਅਲਾਮਤਾਂ, ਹੋਰ ਜਿਹੜੀਆਂ ਬੁਰਾਈਆਂ ਸਮਾਜ ਵਿੱਚ ਫੈਲ ਰਹੀਆਂ ਨੇ, ਜਦੋਂ ਬੱਚੇ ਗੁਰੂ ਦੇ ਨਾਲ ਜੁੜਦੇ ਨੇ, ਇਸ ਖੇਡ ਦੇ ਨਾਲ ਜੁੜਦੇ ਨੇ, ਤਾਂ ਗੁਰੂ ਦੀ ਇੰਨੀ ਕੁ ਬਖਸ਼ਿਸ਼ ਹੁੰਦੀ ਹੈ ਕਿ ਜਿਹੜੇ ਬੱਚੇ ਨੇ, ਇਹ ਨਸ਼ਿਆਂ ਵਰਗੀਆਂ ਜਿਹੜੀਆਂ ਭੈੜੀਆਂ ਅਲਾਮਤਾਂ ਨੇ, ਉਹਨਾਂ ਤੋਂ ਦੂਰ ਜਾਂਦੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਟ੍ਰੇਨਿੰਗ ਹੈ ਬੱਚਿਆਂ ਨੂੰ ਹਰ ਰੋਜ਼ ਗੁਰੂ ਘਰ ਦਿੱਤੀ ਜਾਂਦੀ ਹੈ ਔਰ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ, ਕਿਸੇ ਬੱਚੇ ਤੋਂ ਕੁਝ ਵੀ ਨਹੀਂ ਲਿਆ ਜਾਂਦਾ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਨਗਰ ਦੀਆਂ ਸੰਗਤਾਂ ਨੂੰ, ਜਿੰਨੀਆਂ ਵੀ ਸੰਗਤਾਂ ਆਪ ਇੱਥੇ ਬੈਠੇ ਹੋ, ਕਿ ਜ਼ਰੂਰ ਬੱਚਿਆਂ ਨੂੰ ਹਰ ਰੋਜ਼ ਗੁਰੂ ਘਰ ਭੇਜਿਆ ਕਰੋ। ਸ਼ਾਮ ਦੇ ਵੇਲੇ ਹਰ ਰੋਜ਼ ਕਲਾਸ ਲੱਗਦੀ ਹੈ, ਤਾਂ ਜੋ ਬੱਚੇ ਇਸ ਖੇਡ ਦੇ ਨਾਲ ਜੁੜਨ, ਸਿੱਖੀ ਦੇ ਨਾਲ ਜੁੜਨ, ਗੁਰੂ ਦੇ ਨਾਲ ਜੁੜਨ। ਮੈਂ ਪਹਿਲਾਂ ਵੀ ਕਿਹਾ ਹੈ, ਗੁਰੂ ਦੇ ਨਾਲ ਜੁੜਦੇ ਆ, ਜਿਹੜੀਆਂ ਨਸ਼ਿਆਂ ਵਰਗੀਆਂ ਭੈੜੀਆਂ ਲਾਮਤਾਂ ਨੇ, ਹੋਰ ਬਹੁਤ ਸਾਰੀਆਂ ਲਾਮਤਾਂ ਜਿਹੜੀਆਂ ਕਿ ਬਚਪਨ ਤੋਂ ਹੀ ਕਈ ਵਾਰ ਬੱਚਿਆਂ ਦੇ ਵਿੱਚ ਆ ਜਾਂਦੀਆਂ ਨੇ, ਸਾਡੇ ਬੱਚੇ ਉਹਨਾਂ ਤੋਂ ਦੂਰ ਰਹਿੰਦੇ ਨੇ। ਖੇਡ ਦੇ ਨਾਲ ਜੁੜਦੇ ਆ ਤਾਂ ਬੱਚਿਆਂ ਨੂੰ ਤੰਦਰੁਸਤੀ ਵੀ ਮਿਲਦੀ ਹੈ ਭਾਈ। ਨਹੀਂ ਤਾਂ ਆਪਾਂ ਅੱਜ ਕੱਲ੍ਹ ਦੇਖਦੇ ਆ, ਬਹੁਤੇ ਬੱਚੇ ਜ਼ਿਆਦਾਤਰ ਮੋਬਾਈਲਾਂ ਤੇ ਮਸਰੂਫ ਰਹਿੰਦੇ ਨੇ, ਮੋਬਾਈਲਾਂ ਤੇ ਲੱਗ ਕੇ ਆਪਣੀ ਸਿਹਤ ਵੀ ਖਰਾਬ ਕਰਦੇ ਨੇ, ਆਪਣੀ ਨਿਗਾਹ ਵੀ ਖਰਾਬ ਕਰਦੇ ਨੇ। ਇਸ ਕਰਕੇ ਬੇਨਤੀ ਹੈ ਕਿ ਜ਼ਰੂਰ ਬੱਚਿਆਂ ਨੂੰ ਗੁਰੂ ਘਰ ਭੇਜਿਆ ਕਰੋ ਭਾਈ, ਤਾਂ ਜੋ ਗੁਰੂ ਦੇ ਨਾਲ ਜੁੜ ਸਕਣ। ਜਦੋਂ ਤੁਸੀਂ ਦੇਖਦੇ ਹੋ ਬੱਚੇ ਖੇਡਦੇ ਨੇ, ਸਿਰਾਂ ਤੇ ਦਮਾਲੇ ਵੀ ਸਜਾਉਂਦੇ ਨੇ, ਦਸਤਾਰਾਂ ਵੀ ਸਜਾਉਂਦੇ ਨੇ ਔਰ ਸ਼ਸਤਰਾਂ ਦੀ ਖੇਡ ਵੀ ਦਿਖਾਉਂਦੇ ਨੇ। ਇਹ ਸਾਰਾ ਗੁਰੂ ਦਾ ਪਿਆਰ ਹੈ। ਇਸ ਕਰਕੇ ਮੈਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਜ਼ਰੂਰ ਭਾਈ ਸ਼ਾਮ ਨੂੰ ਹਰ ਰੋਜ਼ ਕਲਾਸ ਗੁਰੂ ਘਰ ਲੱਗਦੀ ਹੈ, ਜ਼ਰੂਰ ਬੱਚਿਆਂ ਨੂੰ ਗੁਰੂ ਘਰ ਭੇਜੋ ਤਾਂ ਜੋ ਉਹ ਇਸ ਖੇਡ ਨੂੰ ਸਿੱਖਣ। ਖੇਡ ਨੂੰ ਸਿੱਖਣਗੇ, ਗੁਰੂ ਦੇ ਨਾਲ ਜੁੜਨਗੇ, ਬਾਣੀ ਦੇ ਨਾਲ ਜੁੜਨਗੇ ਔਰ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਰੋਸ਼ਨ ਹੋਵੇਗਾ। ਕਿਉਂਕਿ ਜਿਹੜੀ ਹੁਣ ਗੱਤਕੇ ਦੀ ਖੇਡ ਹੈ, ਕੇਵਲ ਗੁਰੂ ਘਰ ਤੱਕ ਸੀਮਿਤ ਨਹੀਂ ਰਹੀ, ਇਹ ਖੇਡ ਹੁਣ ਨੈਸ਼ਨਲ ਲੈਵਲ ਤੱਕ ਪਹੁੰਚ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਖੇਡ ਨੇ ਓਲੰਪਿਕ ਜਿਹੜੀਆਂ ਖੇਡਾਂ ਹਨ, ਉਹਨਾਂ ਦੇ ਵਿੱਚ ਵੀ ਸ਼ਾਮਲ ਹੋਣਾ ਹੈ। ਇਹ ਨਹੀਂ ਕਿ ਇਸ ਖੇਡ ਦੇ ਵਿੱਚ ਬੱਚਿਆਂ ਦਾ ਫਿਊਚਰ ਨਹੀਂ ਹੈ। ਇਸ ਖੇਡ ਦੇ ਵਿੱਚ ਹੁਣ ਬੱਚਿਆਂ ਦਾ ਜਿਹੜਾ ਭਵਿੱਖ ਹੈ, ਉਹ ਵੀ ਬਣਨਾ ਹੈ। ਇਸ ਖੇਡ ਦੇ ਆਸਰੇ ਉਹ ਹੋਰ ਵੀ ਬੁਲੰਦੀਆਂ ਤੱਕ ਆਪਣੇ ਜੀਵਨ ਦੇ ਵਿੱਚ ਤਰੱਕੀ ਕਰ ਸਕਦੇ ਨੇ, ਕਿਉਂਕਿ ਇਹ ਜਿਹੜੀ ਖੇਡ ਹੈ ਹੁਣ ਓਲੰਪਿਕ ਦੇ ਵਿੱਚ ਸ਼ਾਮਲ ਹੋਣ ਜਾ ਰਹੀ ਹੈ। ਇਸ ਕਰਕੇ ਬੇਨਤੀ ਹੈ ਕਿ ਜ਼ਰੂਰ ਬੱਚਿਆਂ ਨੂੰ ਇਸ ਖੇਡ ਦੇ ਨਾਲ ਜੋੜੋ। ਸੋ ਮੈਂ ਬੇਨਤੀ ਕਰਦਾ ਹਾਂ, ਸਾਡੀ ਬੱਚੀ ਹੈ ਬੀਬੀ ਰੁਪਿੰਦਰ ਕੌਰ, ਉਹਨਾਂ ਦੇ ਵੱਲੋਂ ਵੀ ਇਸ ਜਦੋਂ ਆਪਾਂ ਬੱਚੇ ਗਏ ਨੇ ਖੇਲੋ ਇੰਡੀਆ ਦੇ ਵਿੱਚ, ਉਹ ਖਾਸ ਤੌਰ ਤੇ ਇਹਨਾਂ ਦੇ ਕੋਚ ਨਿਯੁਕਤ ਕੀਤੇ ਗਏ ਸਨ ਔਰ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਸਾਡੇ ਕੋਲ ਮਾਈਕ ਤੇ ਆਉਣ ਦੀ ਕਿਰਪਾਲਤਾ ਕਰਨ ਜੀ। ਹੁਣ ਇਹਨਾਂ ਸਾਰਿਆਂ ਹੀ ਬੱਚਿਆਂ ਦਾ, ਸਾਡੇ ਕੋਚ ਸਾਹਿਬਾਨ ਦਾ ਖਾਸ ਤੌਰ ਤੇ ਸਨਮਾਨ ਕੀਤਾ ਜਾਣਾ ਹੈ। ਜੋ ਸਾਡੇ ਪ੍ਰਬੰਧਕੀ ਕਮੇਟੀ ਹੈ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਸਾਡੇ ਜੋ ਮੋਹਤਬਰ ਸੱਜਣ ਹਨ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਦੀਪਾ ਜੀ ਪਹੁੰਚੇ ਹੋਏ ਹਨ, ਉਹਨਾਂ ਨੂੰ ਬੇਨਤੀ ਹੈ ਆਉਣ ਦੀ ਕਿਰਪਾਲਤਾ ਕਰਨ। ਜੋਗਿੰਦਰ ਸਿੰਘ ਜੀ ਪੰਚ, ਉਹ ਪਹੁੰਚੇ ਨੇ, ਉਹਨਾਂ ਨੂੰ ਬੇਨਤੀ ਆਉਣ ਦੀ ਕਿਰਪਾਲਤਾ ਕਰਨ। ਸਰਦਾਰ ਜਗੀਰ ਸਿੰਘ ਜੀ ਆਓ ਜੀ, ਬੇਨਤੀ ਹੈ ਜੀ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨੀ ਹੈ। ਸਰਦਾਰ ਦਰਸ਼ਨ ਸਿੰਘ ਜੀ ਨੂੰ ਵੀ ਬੇਨਤੀ ਕਰਦਾ, ਆਜੋ ਜੀ, ਵਿਜ ਸਾਹਿਬ ਆ ਜਾਂਦੇ, ਧਰਮਿੰਦਰ ਜੀ ਆਜੋ ਜੀ। ਚਾਹੇ ਆਪਾਂ ਛੋਟਾ ਕਰ ਰਹੇ ਆ, ਇਹ ਨਹੀਂ। ਹਰਵਿੰਦਰ ਸਿੰਘ ਜੀ ਸਾਡੇ ਕੈਨੇਡਾ ਤੋਂ ਪਹੁੰਚੇ ਹੋਏ ਨੇ, ਅਮਰੀਕ ਸਿੰਘ ਜੀ ਆਜੋ ਜੀ, ਇੱਥੇ ਵੀ ਲੁਧਿਆਣੇ ਦੇ ਵਿੱਚ ਵੀ। ਸੋ ਬਹੁਤ ਵੱਡੀ ਵਧੀਆ ਸ਼ਖਸੀਅਤ ਨੇ, ਬਹੁਤ ਸੁਭਾਅ, ਚੰਗੇ ਸੁਭਾਅ ਦੇ ਮਾਲਕ ਨੇ ਔਰ ਬੱਚਿਆਂ ਨੂੰ ਜਿੱਥੇ ਗੱਤਕਾ ਸਿਖਾਉਂਦੇ ਨੇ, ਉੱਥੇ ਹੀ ਇੱਕ ਨੈਤਿਕ ਵਿੱਦਿਆ ਜਿਹੜੀ ਹੁੰਦੀ ਹੈ ਕਿ ਬੱਚਿਆਂ ਵਿੱਚ ਚੰਗੇ ਗੁਣ ਆਉਣ, ਬੱਚੇ ਮਾਂ-ਬਾਪ ਦਾ ਸਤਿਕਾਰ ਕਰਨ, ਹਰ ਇੱਕ ਦਾ ਸਤਿਕਾਰ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤਾਂ ਜੋ ਇਸੇ ਤਰ੍ਹਾਂ, ਕਿਉਂਕਿ ਆਪਾਂ ਕਹਿ ਦਿੰਦੇ ਹਾਂ ਨਾ ਵੀ ਸਿੱਖੀ ਨਿਘਾਰ ਵੱਲ ਜਾ ਰਹੀ ਹੈ।
ਉਹਦੇ ਲਈ ਕੋਈ ਨਾ ਕੋਈ ਐਫਰਟ ਕਰਨਾ ਪੈਂਦਾ ਹੈ, ਕੋਈ ਨਾ ਕੋਈ ਕਦਮ ਚੱਕਣਾ ਪੈਂਦਾ ਹੈ। ਔਰ ਇਹ ਉਹ ਸਾਡੇ ਗੁਰਸਿੱਖ ਵੀਰ ਹਨ, ਉਹ ਸਾਡੇ ਸਿੰਘ ਹਨ, ਜਿਹੜੇ ਬੱਚਿਆਂ ਨੂੰ ਇਸ ਰਾਸ਼ਟਰੀ ਖੇਡ ਦੇ ਨਾਲ ਜੋੜ ਰਹੇ ਨੇ। ਇਸੇ ਕਰਕੇ ਅਸੀਂ ਇਹੀ ਅਰਦਾਸ ਕਰਦੇ ਹਾਂ, ਗੁਰੂ ਸਾਹਿਬ ਦੀ ਕਿਰਪਾ ਬਣੀ ਰਵੇ ਔਰ ਇਸੇ ਤਰ੍ਹਾਂ ਇਹ ਵੱਧ ਤੋਂ ਵੱਧ ਕੌਮ ਦੀ ਸੇਵਾ। ਸੋ ਨਿਹਾਲ।
ਸਤਿ ਸ੍ਰੀ ਅਕਾਲ। ਠੀਕ ਹੈ ਵੀਰ।
ਆਜੋ, ਬੱਚਿਆਂ ਨੂੰ ਵੀ ਬੇਨਤੀ ਹੈ ਜੀ।
ਫੋਟੋ ਖਿੱਚਣਾ ਇੱਧਰ ਉਰੇ ਆ ਜਾ।
ਬੋਲੇ ਸੋ ਨਿਹਾਲ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰੁਪਿੰਦਰ ਨੂੰ ਬੇਨਤੀ ਹੈ, ਰੁਪਿੰਦਰ ਨੂੰ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਆਹ ਗੋਲਡ ਮੈਡਲ ਆ ਜੀ, ਜਿਹੜੇ ਬੱਚਿਆਂ ਦੇ ਵੱਲੋਂ ਜਿੱਤੇ ਗਏ ਨੇ। ਭਾਰਤ ਸਰਕਾਰ ਦੇ ਵੱਲੋਂ ਇਹ ਗੇਮਾਂ ਕਰਵਾਈਆਂ ਗਈਆਂ ਨੇ ਇੰਡੀਆ ਲੈਵਲ ਤੇ, ਔਰ ਇਹ ਦੋਵੇਂ ਬੱਚਿਆਂ ਦੇ ਵੱਲੋਂ ਗੋਲਡ ਮੈਡਲ ਹਾਸਲ ਕੀਤੇ ਗਏ ਨੇ। ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ, ਇੱਕ ਵਾਰ ਸਾਰੇ ਇਹਨਾਂ ਸੰਗਤਾਂ, ਇਹਨਾਂ ਬੱਚਿਆਂ ਦਾ ਸਤਿਕਾਰ ਕਰੋ, ਹੌਸਲਾ ਵਧਾਓ। ਇੱਕ ਜੈਕਾਰਾ ਲਾਈਏ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਸਾਡੇ ਵੀਰ ਜੀ ਪਰਮਦੀਪ ਸਿੰਘ ਜੀ ਦੀਪਾ, ਉਹਨਾਂ ਦੇ ਵੱਲੋਂ ਬੱਚਿਆਂ ਦਾ ਮਾਇਆ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ। ਲਓ, ਸੋ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਸਰਦਾਰ ਰਘਵੀਰ ਸਿੰਘ ਜੀ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਅੱਜ ਸੋ ਬੋਲੇ ਸੋ ਨਿਹਾਲ। ਸਾਡੇ ਵੀਰ ਜੀ ਹਨ ਸੰਧੂ ਸਾਹਿਬ, ਸਾਡੀ ਇੱਕ ਆਵਾਜ਼ ਤੇ ਸਾਡੇ ਕੋਲ ਪਹੁੰਚਦੇ ਨੇ ਔਰ ਸਾਡੀਆਂ ਖਬਰਾਂ ਦੂਰ ਦੂਰ ਤੱਕ ਪਹੁੰਚਾਉਂਦੇ ਨੇ। ਇਹਨਾਂ ਨੂੰ ਵੀ ਬੇਨਤੀ ਹੈ, ਇਹਨਾਂ ਦਾ ਵੀ ਸਤਿਕਾਰ ਕੀਤਾ ਜਾਣਾ ਹੈ। ਸੰਧੂ ਸਾਹਿਬ, ਅਮਰਜੀਤ ਸਿੰਘ ਜੀ ਸੰਧੂ ਸਾਹਿਬ। ਸੋ ਬੋਲੇ ਸੋ ਨਿਹਾਲ। ਸੋ ਗੁਰੂ ਦੇ ਨਾਲ ਜੁੜਦੇ ਆ, ਬਾਣੀ ਔਰ ਬਾਣੀ ਦੇ ਨਾਲ ਜੁੜਦੇ ਆ। ਸੋ ਵਿਸ਼ੇਸ਼ ਸਨਮਾਨ, ਟਰਾਫੀਆਂ ਲਿਆਂਦੀਆਂ ਗਈਆਂ ਨੇ, ਜੋ ਕਿ ਇਹਨਾਂ ਨੂੰ ਦਿੱਤੀਆਂ ਜਾਣੀਆਂ ਨੇ ਜੀ। ਆਓ ਜੀ ਕੋਚ ਸਾਹਿਬ, ਆਓ ਜੀ, ਸਾਰੇ ਲਾ ਲਓ ਹੱਥ ਇੱਕ ਵਾਰੀ।
ਅੱਗੇ ਇੱਕ ਪਿੱਛੇ ਹੋ ਕੇ ਫੋਟੋ ਖਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਇਹ ਵਿਸ਼ੇਸ਼ ਸਮਾਗਮ ਰੱਖਿਆ ਗਿਆ ਹੈ, ਜੋ ਕਿ ਉਹਨਾਂ ਬੱਚਿਆਂ ਦੇ ਸਨਮਾਨ ਦੇ ਤੌਰ ਤੇ ਕੀਤਾ ਗਿਆ ਹੈ। ਉਹ ਬੱਚੇ ਜੋ ਕਿ ਭਾਰਤ ਸਰਕਾਰ ਵੱਲੋਂ ਖੇਲੋ ਇੰਡੀਆ ਯੂਥ ਗੇਮਸ, ਜੋ ਕਿ ਮਦੁਰਾਈ ਤਾਮਿਲਨਾਡੂ ਦੇ ਵਿੱਚ ਕਰਵਾਈਆਂ ਗਈਆਂ, ਜਿਨ੍ਹਾਂ ਦੇ ਵਿੱਚ 21 ਸਟੇਟਾਂ ਦੇ ਵੱਲੋਂ ਪਾਰਟੀਸਪੇਟ ਕੀਤਾ ਗਿਆ ਔਰ ਪੰਜਾਬ ਦੇ ਜੋ ਕਿ 13 ਖਿਡਾਰੀ ਸਨ, ਉਹਨਾਂ ਦੇ ਵੱਲੋਂ ਨੁਮਾਇੰਦਗੀ ਕੀਤੀ ਗਈ। ਔਰ ਇਹਨਾਂ 13 ਖਿਡਾਰੀਆਂ ਦੇ ਵਿੱਚੋਂ ਦੋ ਖਿਡਾਰੀ ਜੋ ਕਿ ਨਗਰ ਡੇਹਲੋਂ ਦੇ ਸਨ, ਜੋਤਿੰਦਰ ਸਿੰਘ ਔਰ ਬੱਚੀ ਜਸਪ੍ਰੀਤ ਕੌਰ, ਇਹਨਾਂ ਦੋਵਾਂ ਬੱਚਿਆਂ ਦੇ ਵੱਲੋਂ ਖੇਲੋ ਇੰਡੀਆ ਦੇ ਵਿੱਚ ਗੋਲਡ ਮੈਡਲ ਹਾਸਲ ਕੀਤੇ ਗਏ। ਜਿੱਥੇ ਪੂਰੀ ਪੰਜਾਬ ਦੀ ਟੀਮ ਦੇ ਵੱਲੋਂ 8 ਗੋਲਡ ਮੈਡਲ ਹਾਸਲ ਕੀਤੇ ਗਏ, ਉਹਨਾਂ ਬੱਚਿਆਂ ਦੇ ਵਿੱਚ ਇਹਨਾਂ ਦੋਵਾਂ ਬੱਚਿਆਂ ਦੇ ਵੱਲੋਂ ਵੀ ਗੋਲਡ ਮੈਡਲ ਹਾਸਲ ਕੀਤੇ ਗਏ। ਔਰ ਅੱਜ ਇਹਨਾਂ ਦੋਵਾਂ ਬੱਚਿਆਂ ਦਾ ਵਿਸ਼ੇਸ਼ ਜੋ ਸਨਮਾਨ ਹੈ, ਉਹ ਗੁਰਦੁਆਰਾ ਦਮਦਮਾ ਸਾਹਿਬ ਪ੍ਰਬੰਧਕੀ ਕਮੇਟੀ ਪਿੰਡ ਡੇਹਲੋਂ ਔਰ ਨਗਰ ਦੀਆਂ ਸਮੁੱਚੀਆਂ ਸੰਗਤਾਂ ਦੇ ਵੱਲੋਂ ਇਹਨਾਂ ਬੱਚਿਆਂ ਦਾ ਖਾਸ ਤੌਰ ਤੇ ਸਨਮਾਨ ਕੀਤਾ ਗਿਆ। ਸਾਡੇ ਕੋਚ ਸਰਦਾਰ ਅਮਨਜੀਤ ਸਿੰਘ ਜੀ ਭੱਟੀ ਸਾਹਿਬ, ਬੀਬੀ ਰੁਪਿੰਦਰ ਕੌਰ ਕੋਚ, ਰਘਵੀਰ ਸਿੰਘ ਜੀ ਕੋਚ, ਇਹਨਾਂ ਦਾ ਵੀ ਖਾਸ ਤੌਰ ਤੇ ਸਨਮਾਨ ਕੀਤਾ ਗਿਆ। ਔਰ ਆਪ ਸੰਗਤਾਂ ਨੂੰ ਪਤਾ ਹੀ ਹੈ ਕਿ ਜੋ ਗੱਤਕਾ ਹੈ, ਸਿੱਖ ਕੌਮ ਦਾ ਮਾਰਸ਼ਲ ਆਰਟ ਹੈ, ਸਾਡੀ ਸਿੱਖ ਕੌਮ ਦੀ ਵਿਰਾਸਤੀ ਖੇਡ ਹੈ। ਜਦੋਂ ਇਹ ਬੱਚੇ ਇਸ ਖੇਡ ਦੇ ਨਾਲ ਜੁੜਦੇ ਨੇ, ਗੁਰੂ ਦੇ ਨਾਲ ਜੁੜਦੇ ਨੇ, ਬਾਣੀ ਔਰ ਬਾਣੇ ਦੇ ਨਾਲ ਜੁੜਦੇ ਨੇ ਔਰ ਨਸ਼ਿਆਂ ਵਰਗੀਆਂ ਜਿਹੜੀਆਂ ਅਲਾਮਤਾਂ ਨੇ, ਉਹਨਾਂ ਤੋਂ ਦੂਰ ਰਹਿੰਦੇ ਨੇ। ਸੋ ਮੈਂ ਇਹੀ ਬੇਨਤੀ ਕਰਾਂਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਖੇਡ ਦੇ ਨਾਲ ਜੋੜੀਏ, ਤਾਂ ਜੋ ਅਸੀਂ ਜਿੱਥੇ ਗੁਰੂ ਵਾਲੇ ਬਣ ਕੇ ਸਿੱਖ ਕੌਮ ਦੀ ਵੱਧ ਤੋਂ ਵੱਧ ਸੇਵਾ ਕਰੀਏ, ਉੱਥੇ ਹੀ ਆਪਣੇ ਬੱਚਿਆਂ ਨੂੰ ਬਾਣੀ ਔਰ ਬਾਣੇ ਦੇ ਨਾਲ ਜੋੜ ਕੇ ਇਹਨਾਂ ਦਾ ਜੋ ਜੀਵਨ ਹੈ, ਉਹ ਵਧੀਆ ਬਣਾਈਏ। ਸੋ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਔਰ ਇਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਸਾਡੇ ਨਗਰ ਦਾ ਨਾਂ ਰੌਸ਼ਨ ਕੀਤਾ ਹੈ, ਸਾਡੇ ਜ਼ਿਲ੍ਹਾ ਲੁਧਿਆਣਾ ਔਰ ਪੂਰੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਹੈ, ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਅਰਦਾਸ ਕਰਦਾ ਹਾਂ ਕਿ ਅੱਗੇ ਤੋਂ ਵੀ ਇਹ ਬੱਚੇ ਇਸੇ ਤਰ੍ਹਾਂ ਸਿੱਖ ਕੌਮ ਦੀ ਸੇਵਾ ਕਰਦੇ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ। ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੋਗਿੰਦਰ ਸਿੰਘ, ਪਿੰਡ ਡੇਹਲੋਂ, ਜ਼ਿਲ੍ਹਾ ਲੁਧਿਆਣਾ। ਅਸੀਂ ਤਾਂ ਅਸੀਂ ਖੇਲੋ ਇੰਡੀਆ ਯੂਥ ਗੇਮਸ 2023 ਵਿੱਚ, ਜੋ ਕਿ ਤਾਮਿਲਨਾਡੂ ਵਿਖੇ ਹੋਈਆਂ, ਉਸ ਵਿੱਚ ਭਾਗ ਲਿਆ ਅਤੇ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਆਪਣੇ ਪਿੰਡ, ਆਪਣੇ ਸ਼ਹਿਰ ਦਾ ਜਿਹੜਾ ਨਾਮ ਆ ਉੱਥੇ ਰੌਸ਼ਨ ਕੀਤਾ, ਆਪਣੀ ਸਟੇਟ ਪੰਜਾਬ ਨੂੰ ਰੀਪ੍ਰਜੈਂਟ ਕੀਤਾ ਅਤੇ ਰੀਪ੍ਰਜੈਂਟ ਕਰਦਿਆਂ ਅਸੀਂ ਅੰਡਰ 19 ਟੀਮ ਵਿੱਚ ਬੋਆਇਜ਼ ਦੀ ਟੀਮ ਵੱਲੋਂ ਗੋਲਡ ਮੈਡਲ ਹਾਸਲ ਕੀਤਾ। ਇਸ ਕਰਕੇ ਅਸੀਂ ਆਪਣੇ ਉਸਤਾਦ ਜੀ ਸਰਦਾਰ ਅਮਨਜੀਤ ਸਿੰਘ ਜੀ ਭੱਟੀ ਅਤੇ ਰਘਵੀਰ ਸਿੰਘ ਅਤੇ ਆਪਣੇ ਮਾਤਾ ਪਿਤਾ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਅਤੇ ਮਾਲਕ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਸਾਰਿਆਂ ਨੂੰ, ਸਾਡਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਨਾਮਦਾਨ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪ੍ਰੀਤ ਕੌਰ ਹੈ। ਮੈਂ ਪਿੰਡ ਡੇਹਲੋਂ ਦੀ ਰਹਿਣ ਵਾਲੀ ਹਾਂ। ਖੇਲੋ ਇੰਡੀਆ ਯੂਥ ਗੇਮਸ ਤਾਮਿਲਨਾਡੂ ਵਿਖੇ ਹੋਈਆਂ ਸਨ, ਉੱਥੋਂ ਗੋਲਡ ਮੈਡਲ ਹਾਸਿਲ ਕੀਤੇ। ਗੁਰਦੁਆਰਾ ਦਮਦਮਾ ਸਾਹਿਬ ਅਤੇ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਡਾ ਸਨਮਾਨ ਕੀਤਾ ਅਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਘਵੀਰ ਸਿੰਘ ਹੈ ਅਤੇ ਮੈਂ ਇੱਥੇ ਬਕਾਇਦਾ ਜੋ ਸਾਡਾ ਮੀਰੀ ਪੀਰੀ ਗੱਤਕਾ ਅਖਾੜਾ ਚੱਲ ਰਿਹਾ ਅਤੇ ਅਸੀਂ ਇੱਥੇ ਬੱਚਿਆਂ ਨੂੰ ਸਿਖਲਾਈ ਦਿੰਦੇ ਹਾਂ, ਹਾਜ਼ਰੀ ਭਰਦੇ ਹਾਂ। ਅਤੇ ਜੋ ਸਾਡਾ ਅਖਾੜਾ ਹੈ ਤਕਰੀਬਨ 2012 ਤੋਂ ਸਟਾਰਟ ਹੋਇਆ ਸੀ ਅਤੇ ਉਦੋਂ ਤੋਂ ਹੀ ਲਗਾਤਾਰ ਬੱਚੇ ਸਿਖਲਾਈ ਲੈ ਰਹੇ ਨੇ। ਅਤੇ ਜੋ ਬੱਚੇ ਹੁਣ ਸਾਡੇ ਖੇਲੋ ਇੰਡੀਆ ਦੇ ਵਿੱਚ ਭਾਗ ਲੈ ਕੇ ਆਏ ਨੇ ਅਤੇ ਉੱਥੋਂ ਗੋਲਡ ਮੈਡਲਿਸਟ ਹੋ ਕੇ ਆਏ ਨੇ, ਇਹ ਬੱਚੇ ਵੀ 2012 ਜਾਂ 13 ਤੋਂ ਹੀ ਇੱਥੇ ਸਿਖਲਾਈ ਲੈ ਰਹੇ ਨੇ ਅਤੇ ਤਕਰੀਬਨ ਉਦੋਂ ਤੋਂ ਹੀ ਸਕੂਲ ਲੈਵਲ ਦੀਆਂ ਗੇਮਾਂ ਹੋਈਏ ਜਾਂ ਉਸ ਤੋਂ ਬਾਅਦ ਜੋ ਵੀ ਨੈਸ਼ਨਲ, ਸਟੇਟ, ਜ਼ਿਲ੍ਹਾ ਜੋ ਵੀ ਸੀ, ਸਾਰਾ ਬੱਚਿਆਂ ਨੇ ਭਾਗ ਲਿਆ ਉਹਨਾਂ ਦੇ ਵਿੱਚ ਅਤੇ ਹਰ ਜਗ੍ਹਾ ਮੱਲਾਂ ਮਾਰੀਆਂ ਨੇ। ਅਤੇ ਅਸੀਂ ਹੁਣ ਬਹੁਤ ਧੰਨਵਾਦ ਕਰਦੇ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਇੰਨਾ ਵਧੀਆ ਬੱਚਿਆਂ ਦਾ ਸਨਮਾਨ ਕੀਤਾ ਹੈ, ਕਿਉਂਕਿ ਜਦੋਂ ਵੀ ਬੱਚੇ ਗੋਲਡ ਮੈਡਲਿਸਟ ਹੋ ਕੇ, ਚਾਹੇ ਉਹ ਨੈਸ਼ਨਲ ਹੋਵੇ, ਚਾਹੇ ਉਹ ਸਟੇਟ ਹੋਵੇ, ਕਿਤੋਂ ਵੀ ਜਾਂਦੇ ਨੇ ਤਾਂ ਬਕਾਇਦਾ ਆਉਣ 'ਤੇ ਬੱਚਿਆਂ ਨੂੰ ਵਧਾਈ ਦਿੱਤੀ ਜਾਂਦੀ, ਉਹਨਾਂ ਦਾ ਸਨਮਾਨ ਕੀਤਾ ਜਾਂਦਾ ਹੈ, ਹੌਸਲਾ ਅਫਜ਼ਾਈ ਕੀਤੀ ਜਾਂਦੀ ਹੈ। ਸਰਦਾਰ ਜਸਵਿੰਦਰ ਸਿੰਘ ਜੱਸੀ ਬਾਬਾ ਜੀ ਜੋ ਮੈਨੇਜਰ ਸਾਹਿਬ ਨੇ ਇੱਥੇ, ਹਰ ਵਾਰ ਸਾਨੂੰ ਪੁੱਛਦੇ ਰਹਿੰਦੇ ਨੇ ਮੌਕੇ ਤੋਂ ਮੌਕੇ ਕਿ ਹੁਣ ਕਿਹੜਾ ਇਵੈਂਟ ਆ ਰਿਹਾ, ਕਿੱਥੇ ਜਾਣਾ ਹੈ ਬੱਚਿਆਂ ਨੇ, ਕਿੱਥੇ ਨਾਮ ਕਰਨਾ ਹੈ। ਹੋਰ ਬਹੁਤ ਹੀ ਖੁਸ਼ੀ ਮਹਿਸੂਸ ਹੁੰਦੀ ਹੈ, ਮਾਣ ਮਹਿਸੂਸ ਹੁੰਦਾ ਹੈ। ਜਿੱਥੇ ਮਾਣ ਮਹਿਸੂਸ ਹੁੰਦਾ ਹੈ ਪ੍ਰਬੰਧਕ ਕਮੇਟੀ ਵੱਲੋਂ, ਨਗਰ ਵੱਲੋਂ ਜਿੰਨਾ ਹੌਸਲਾ ਅਫਜ਼ਾਈ ਕਰਨ ਦਾ, ਉੱਥੇ ਅਸੀਂ ਇਹ ਵੀ ਮਾਣ ਮਹਿਸੂਸ ਕਰਦੇ ਹਾਂ ਕਿ ਜਿਸ ਸੰਸਥਾ ਨੇ ਸਾਨੂੰ ਇਹ ਪਲੇਟਫਾਰਮ ਬਖਸ਼ਿਆ ਹੈ। ਕਿਉਂਕਿ ਅਗਰ ਆਪਾਂ ਗੱਲ ਕਰੀਏ ਗੱਤਕਾ, ਗੱਤਕਾ ਇੱਕ ਅਜਿਹੀ ਗੇਮ ਹੈ ਜੋ ਕਿ ਹੁਣ ਸਪੋਰਟਸ ਦੇ ਵਿੱਚ ਆ ਚੁੱਕਾ ਹੈ। ਅਸੀਂ ਸਾਰਿਆਂ ਨੇ ਇਸ ਨੂੰ ਨਗਰ ਕੀਰਤਨਾਂ ਦੇ ਵਿੱਚ ਹੀ ਦੇਖਿਆ ਹੈ, ਬਾਣੇ ਦੇ ਵਿੱਚ ਹੀ ਦੇਖਿਆ ਹੈ। ਸਪੋਰਟਸ ਦੇ ਵਿੱਚ ਇੱਕ ਪ੍ਰੋਪਰ ਸਪੋਰਟਸ ਕਿੱਟ ਪਾਈ ਜਾਂਦੀ ਹੈ ਬੱਚਿਆਂ ਦੇ, ਜੋ ਕਿ ਖੇਡ ਦੇ ਰੂਪ ਵਿੱਚ ਬੱਚਿਆਂ ਨੇ ਇਸ ਨੂੰ ਅਪਣਾਇਆ ਹੈ। ਹੁਣ ਜਦੋਂ ਆਪਾਂ ਸਕੂਲ ਲੈਵਲ ਦੀ ਗੱਲ ਕਰਦੇ ਹਾਂ, ਉੱਥੇ ਇੱਕ ਬਕਾਇਦਾ ਰੂਲ ਬੁੱਕ ਬਣੀ ਹੈ। ਰੂਲ ਬੁੱਕ ਬਣਾਉਣ ਵਾਲੀ ਸੰਸਥਾ ਹੈ ਗੱਤਕਾ ਫੈਡਰੇਸ਼ਨ ਆਫ ਇੰਡੀਆ, ਜੋ ਕਿ ਭਾਰਤ ਲੈਵਲ 'ਤੇ ਕੰਮ ਕਰ ਰਹੀ ਹੈ ਅਤੇ ਉਸ ਦੇ ਅੰਤਰਗਤ ਹੀ ਕੰਮ ਕਰ ਰਹੀ ਹੈ ਪੰਜਾਬ ਗੱਤਕਾ ਐਸੋਸੀਏਸ਼ਨ। ਪੰਜਾਬ ਗੱਤਕਾ ਐਸੋਸੀਏਸ਼ਨ ਵੀ ਵਰਕ ਕਰ ਰਹੀ ਹੈ। ਪੰਜਾਬ ਗੱਤਕਾ ਐਸੋਸੀਏਸ਼ਨ ਜੋ ਸਾਡੇ ਸਟੇਟ ਲੈਵਲ ਦੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਸਾਰਿਆਂ ਦੇ ਵਿੱਚ ਬੱਚਿਆਂ ਨੂੰ ਸਿਖਲਾਈ ਦੇਣ ਲਈ ਬੱਚਿਆਂ ਦੇ ਪ੍ਰੋਗਰਾਮ ਜੋ ਹੁੰਦੇ ਨੇ ਸਾਡੇ, ਚਾਹੇ ਉਹ ਸਾਡੇ ਸਕੂਲ ਲੈਵਲ ਖੇਡਾਂ ਹੋਣ, ਚਾਹੇ ਉਹ ਯੂਨੀਵਰਸਿਟੀ ਗੇਮਸ ਹੋਣ, ਚਾਹੇ ਉਹ ਖੇਡਾਂ ਵਤਨ ਪੰਜਾਬ ਦੀਆਂ ਬੱਚੇ ਹੁਣੇ ਖੇਡ ਕੇ ਆਏ ਨੇ, ਉਹਦੇ ਵਿੱਚ ਵੀ ਗੋਲਡ ਮੈਡਲਿਸਟ ਰਹੇ ਨੇ। ਅਸੀਂ ਉਸ ਸੰਸਥਾ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਉਸ ਸੰਸਥਾ ਦੇ ਸਾਡੇ ਜਨਰਲ ਸਕੱਤਰ ਨੇ ਸਰਦਾਰ ਬਲਜਿੰਦਰ ਸਿੰਘ ਜੀ ਤੂਰ, ਪੰਜਾਬ ਲੈਵਲ ਦੀ ਸਾਡੀ ਜੋ ਇਕਾਈ ਹੈ ਉਹਦੇ ਪ੍ਰਧਾਨ ਸਾਹਿਬ ਨੇ ਸਾਡੇ ਰਜਿੰਦਰ ਸਿੰਘ ਜੀ ਸੋਹਲ, ਅਤੇ ਜੋ ਸਾਡੀ ਇੰਡੀਆ ਲੈਵਲ ਦੀ ਇਕਾਈ ਉਹਦੇ ਪ੍ਰਧਾਨ ਸਾਹਿਬ ਨੇ ਸਾਡੇ ਹਰਚਰਨ ਸਿੰਘ ਜੀ ਭੁੱਲਰ ਸਾਹਿਬ, ਅਸੀਂ ਉਹਨਾਂ ਨੂੰ ਵੀ ਬਹੁਤ ਵਧਾਈ ਦਿੰਦੇ ਹਾਂ। ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਇਸ ਸੰਸਥਾ ਦੇ ਅੰਤਰਗਤ ਆਪਣੇ ਬੱਚਿਆਂ ਨੂੰ ਸਿਖਲਾਈ ਦੇ ਰਹੇ ਹਾਂ ਅਤੇ ਇਸੇ ਸੰਸਥਾ ਦੇ ਅੰਤਰਗਤ ਰਹਿ ਕੇ ਬੱਚਿਆਂ ਨੇ ਸਾਡੇ ਨੇ ਮੈਡਲ ਹਾਸਲ ਕੀਤੇ ਨੇ। ਅਤੇ ਖੁਸ਼ੀ ਦੀ ਗੱਲ ਇਹ ਵੀ ਹੈ ਕਿ ਹੁਣ ਪੰਜਾਬ ਦੇ ਵਿੱਚ ਗੱਤਕੇ ਨੂੰ ਗ੍ਰੇਡੇਸ਼ਨ ਵੀ ਪ੍ਰਾਪਤ ਹੋਣ ਲੱਗ ਗਈ ਹੈ। ਗੱਤਕੇ ਦੇ ਵਿੱਚ ਬੱਚਿਆਂ ਨੇ ਤਿੰਨ ਜਾਂ ਚਾਰ ਬੱਚੇ ਅਜਿਹੇ ਨੇ ਜਿਨ੍ਹਾਂ ਨੇ ਨੌਕਰੀ ਵੀ ਪ੍ਰਾਪਤ ਕੀਤੀ ਹੈ ਸਪੋਰਟਸ ਕੋਟੇ ਦੇ ਵਿੱਚ। ਪੰਜਾਬ ਲੈਵਲ ਦੀ ਗ੍ਰੇਡੇਸ਼ਨ ਇਸ ਦੀ ਹੋ ਰਹੀ ਹੈ। ਉਮੀਦ ਹੈ ਕਿ ਭਾਰਤ ਲੈਵਲ ਤੇ ਵੀ ਇਸੇ ਤਰ੍ਹਾਂ ਬੱਚੇ ਮੱਲਾਂ ਮਾਰਨਗੇ ਤੇ ਸਾਡੇ ਨਗਰ ਦਾ ਬੱਚੇ ਨਾਮ ਰੋਸ਼ਨ ਕਰਨਗੇ ਤੇ ਜੋ ਇਸ ਵਿੱਚ ਫਿਊਚਰ ਦਿਖ ਰਿਹਾ ਬੱਚਿਆਂ ਨੂੰ, ਉਸ ਫਿਊਚਰ ਦਾ ਉਹ ਫਾਇਦਾ ਉਠਾ ਸਕਣਗੇ। ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਆ ਦੁਬਾਰਾ ਫਿਰ ਪ੍ਰਬੰਧਕ ਕਮੇਟੀ ਦਾ, ਸਮੂਹ ਨਗਰ ਨਿਵਾਸੀਆਂ ਦਾ, ਇਲਾਕਾ ਸੰਗਤ ਦਾ, ਜੋ ਸਾਨੂੰ ਇੰਨਾ ਹੌਸਲਾ ਅਫਜ਼ਾਈ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਨਜੀਤ ਸਿੰਘ ਸੋਢੀ, ਮੈਂ ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਹਾਂ ਅਤੇ ਮੈਨੂੰ ਤਕਰੀਬਨ ਇੱਥੇ 10 ਤੋਂ 12 ਸਾਲ ਹੋ ਗਏ ਕੋਚਿੰਗ ਦਿੰਦਿਆਂ ਨੂੰ ਮੀਰੀ ਪੀਰੀ ਗੱਤਕਾ ਅਖਾੜਾ ਡੇਹਲੋਂ ਗੁਰਦੁਆਰਾ ਸਾਹਿਬ ਦੇ ਵਿੱਚ। ਅਤੇ ਛੋਟੇ ਹੁੰਦੇ ਤੋਂ ਹੀ ਇਹ ਬੱਚੇ 11 11, 12 12 ਸਾਲ ਦੇ ਸੀ ਜਿਸ ਟਾਈਮ, ਉਸ ਟਾਈਮ ਦੇ ਪ੍ਰੈਕਟਿਸ ਕਰ ਰਹੇ ਨੇ ਅਤੇ ਪ੍ਰੈਕਟਿਸ ਵੀ ਦਿਲੋਂ ਕਰਦੇ ਨੇ ਬਿਲਕੁਲ, ਜਿੰਨੇ ਵੀ ਬੱਚੇ ਹੁੰਦੇ ਨੇ ਉਰੇ। ਜਦੋਂ ਜੋ ਜੋ ਸਾਡਾ ਸਕੂਲ ਲੈਵਲ ਤੋਂ, ਜ਼ਿਲ੍ਹੇ ਲੈਵਲ ਤੋਂ ਜਾਂ ਸਟੇਟ ਲੈਵਲ 'ਤੇ ਅਸੀਂ ਪਹੁੰਚਦੇ ਰਹੇ, ਬੱਚੇ ਅੱਗੇ ਅੱਗੇ ਪ੍ਰਾਪਤੀ ਕਰਦੇ ਰਹੇ ਅਤੇ ਸਾਡੇ ਪਿੰਡ ਦਾ ਇੱਥੇ ਡੇਹਲੋਂ ਦਾ ਨਾਮ ਉਹ ਰੋਸ਼ਨ ਹੁੰਦਾ ਰਿਹਾ, ਪ੍ਰਬੰਧਕ ਕਮੇਟੀ ਦਾ ਨਾਮ, ਗੁਰਦੁਆਰਾ ਸਾਹਿਬ ਦਾ ਨਾਮ ਉਹ ਰੋਸ਼ਨ ਹੁੰਦਾ ਰਿਹਾ। ਅਤੇ ਮੈਂ ਆਸ ਕਰਦਾ ਹਾਂ ਵੀ ਅੱਗੇ ਵੀ ਜਿਵੇਂ ਵੀ ਸਾਡੇ ਹੋਰ ਬੱਚੇ ਨੇ, ਅਸੀਂ ਉਹਨਾਂ ਨੂੰ ਇੱਦਾਂ ਹੀ ਹਾਰਡ ਪ੍ਰੈਕਟਿਸ ਕਰਾਵਾਂਗੇ ਤਾਂ ਜੋ ਉਹ ਪਿੰਡ ਦਾ ਨਾਮ ਰੋਸ਼ਨ ਕਰ ਸਕਣ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਬੱਚਿਆਂ ਨੂੰ ਸਨਮਾਨਿਤ ਕੀਤਾ, ਅਤੇ ਕੋਚ ਸਾਹਿਬਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਨੂੰ ਸਖਤ ਟ੍ਰੇਨਿੰਗ ਦੇ ਕੇ ਅੱਜ ਇਹ ਬੱਚੇ ਸਾਡੇ ਪੂਰੇ ਭਾਰਤ 'ਚੋਂ ਪਹਿਲੇ ਨੰਬਰ 'ਤੇ ਆਏ ਨੇ। ਅਤੇ ਹਰੇਕ ਪਿੰਡ 'ਚ ਇਹ ਖੇਡਾਂ ਹੋਣੀਆਂ ਚਾਹੀਦੀਆਂ ਨੇ ਗੱਤਕੇ ਦੀਆਂ, ਤਾਂ ਜੋ ਇੱਕ ਇਹ ਆਪਣਾ ਵਿਰਾਸਤੀ ਖੇਡ ਆ ਸਿੱਖ ਪੰਥ ਦੀ, ਤਾਂ ਜੋ ਇਹਦੇ ਨਾਲ ਇੱਕ ਤਾਂ ਸੈਲਫ ਡਿਫੈਂਸ ਹੋ ਜਾਂਦਾ ਵਾ। ਲੜਕੀਆਂ ਨੂੰ ਵੱਧ ਤੋਂ ਵੱਧ ਇਹ ਕੋਚਿੰਗ ਲੈਣੀ ਚਾਹੀਦੀ ਆ ਅਤੇ ਇਹਦੇ ਨਾਲ ਇੱਕ ਨਰੋਏ ਸਮਾਜ ਦੀ ਸਥਾਪਨਾ ਕੀਤੀ ਜਾ ਸਕਦੀ ਆ, ਤਾਂ ਜੋ ਨਸ਼ਿਆਂ ਤੋਂ ਦੂਰ ਰਹਿ ਸਕਣ ਇਹਦੇ ਨਾਲ।
ਹਾਂਜੀ।
ਮੈਂ ਇਹਨਾਂ ਬੱਚਿਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਪੰਚਾਇਤ ਵੱਲੋਂ, ਆਪਦੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਅੱਗੇ ਵਾਸਤੇ ਵੀ ਇਹਨਾਂ ਨੂੰ ਹਰੇਕ ਵਾਰੀ ਵੱਧ ਚੜ੍ਹ ਕੇ ਜੋ ਵੀ ਖੇਡ ਦੇ ਵਿੱਚ ਹਿੱਸਾ ਲੈਂਦੇ ਨੇ, ਇਹਨਾਂ ਨੂੰ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ।
ਠੀਕ ਹੈ ਜੀ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਿੰਦਰ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਾਂ। ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਜੱਸੀ ਆਪਣੇ ਮੈਨੇਜਰ ਸਾਹਿਬ ਕਨੀਓਂ ਇਹ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਜੀ। ਡੇਹਲੋਂ ਦਾ ਨਾਮ ਰੋਸ਼ਨ ਹੋਇਆ ਇੰਡੀਆ ਲੈਵਲ 'ਤੇ, ਜਦ ਕਿ ਗੁਰੂ ਦੇ ਮਾਰਗ 'ਤੇ ਚੱਲਦੇ ਹੋਏ ਇਹ ਗੱਤਕਾ ਨੂੰ ਗਾਹਾਂ ਲੈ ਕੇ ਜਾ ਰਹੇ ਨੇ। ਇੰਡੀਆ ਲੈਵਲ 'ਤੇ ਨਾਮ ਮਸ਼ਹੂਰ ਹੈ ਡੇਹਲੋਂ ਦਾ। ਔਰ ਮੋਦੀ ਸਾਹਿਬ ਦੇ ਮੂਹਰੇ ਵੀ ਬੱਚਿਆਂ ਨੇ ਗੱਤਕਾ ਲੜਕਾ ਕੇ ਦਿਖਾਇਆ, ਉਹਨੂੰ ਕੰਬਣੀ ਛੇੜ ਦਿੱਤੀ ਹੈ ਕਿ ਸਿੱਖ ਕੌਮ ਕੋਈ ਹੈਗੀ ਆ ਪੰਜਾਬ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੇਟੀ ਕਨੀ ਬਹੁਤ ਬਹੁਤ ਸਹਿਯੋਗ ਦੇ ਰਹੇ ਆ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਤੇ ਨਸ਼ਿਆਂ ਆਪਣੀ ਸਿੱਖੀ ਨਾਲ ਜੁੜਨਾ ਚਾਹੀਦਾ ਹੈ। ਗੱਤਕੇ ਵੱਧ ਤੋਂ ਵੱਧ ਬੱਚਿਆਂ ਨੂੰ ਖੇਡਣਾ ਚਾਹੀਦਾ ਹੈ ਤੇ ਨਸ਼ਿਆਂ ਤੋਂ ਮੁਕਤੀ ਮਿਲੂਗੀ ਤੇ ਪ੍ਰਬੰਧਕ ਕਮੇਟੀ ਦਾ ਪੂਰਾ ਸਹਿਯੋਗ ਆ ਮੈਨੇਜਰ ਸਾਹਿਬ ਦਾ ਤੇ ਬੱਚੇ ਬਹੁਤ ਵਧੀਆ ਹੀ ਮਾਰਗ ਤੇ ਚੱਲ ਰਹੇ ਨੇ। ਡੇਹਲੋਂ ਦਾ ਨਾਮ ਇੰਡੀਆ ਲੈਵਲ ਤੇ ਰੋਸ਼ਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।